ਮੁਲਾਜ਼ਮ ਲੈ ਕੇ ਆਊਂ ਇੱਥੇ। ਮੈਂ ਤੈਨੂੰ ਕਹਿ ਮੈਂ ਤੈਨੂੰ ਦੱਸਤੀ ਗੱਲ, ਮੈਂ ਮੈਂ ਮੁਲਾਜ਼ਮ ਬਾਲਾ, ਇਹ ਸਰਕਾਰੀ ਕੰਮ ਆ, ਇਹਦੇ ਵਿੱਚ ਤੁਸੀਂ ਨਹੀਂ ਰੋਕ ਸਕਦੇ, ਠੀਕ ਹੈ ਨਾ? ਅਸੀਂ ਤਾਂ ਤੁਹਾਡੇ ਫਾਇਦੇ ਦੀ ਗੱਲ ਕਰ ਰਹੇ ਹਾਂ ਨਾ। ਨਹੀਂ, ਇੱਕ ਮਿੰਟ, ਅਸੀਂ ਆਪਣੀ ਅਸੀਂ- ਅਸੀਂ ਆਪਣੀ ਡਿਊਟੀ ਕਰ ਰਹੇ ਹਾਂ ਨਾ, ਅਸੀਂ ਅਸੀਂ ਆਪਣੀ ਡਿਊਟੀ ਕਰ ਰਹੇ ਹਾਂਗੇ, ਠੀਕ ਹੈ ਕਿ ਨਹੀਂ? ਇੱਕ ਮਿੰਟ, ਗੱਲ ਸੁਣ, ਅਸੀਂ ਆਪਣੀ ਡਿਊਟੀ ਨਾ ਕਰੀਏ, ਤੁਸੀਂ ਸਾਡੇ ਉੱਤੇ। ਮੇਰੀ ਗੱਲ ਸੁਣ ਲੈ, ਮੈਂ ਮੁਲਾਜ਼ਮ ਲੈ ਕੇ ਆਊਂ ਇੱਥੇ।
ਮੀਟਰ ਲਾ ਇੱਥੇ।
ਮੈਂ ਮੁਲਾਜ਼ਮ ਮੁਲਾਜ਼ਮ ਲੈ ਕੇ ਆਊਂ ਇੱਥੇ। ਮੈਂ ਮੁਲਾਜ਼ਮ ਲੈ ਕੇ ਆਊਂ ਇੱਥੇ। ਮੈਂ ਤੈਨੂੰ ਕਹਿ ਮੈਂ ਤੈਨੂੰ ਦੱਸਤੀ ਗੱਲ, ਮੈਂ ਮੈਂ ਮੁਲਾਜ਼ਮ। ਬਾਲਾ, ਇਹ ਸਰਕਾਰੀ ਕੰਮ ਆ, ਇਹਦੇ ਵਿੱਚ ਤੁਸੀਂ ਨਹੀਂ ਰੋਕ ਸਕਦੇ, ਠੀਕ ਹੈ ਨਾ? ਅਸੀਂ ਤਾਂ ਤੁਹਾਡੇ ਫਾਇਦੇ ਦੀ ਗੱਲ ਕਰ ਰਹੇ ਹਾਂ ਨਾ। ਨਹੀਂ, ਇੱਕ ਮਿੰਟ, ਅਸੀਂ ਆਪਣੀ ਅਸੀਂ- ਅਸੀਂ ਆਪਣੀ ਡਿਊਟੀ ਕਰ ਰਹੇ ਹਾਂ ਨਾ, ਅਸੀਂ ਅਸੀਂ ਆਪਣੀ ਡਿਊਟੀ ਕਰ ਰਹੇ ਹਾਂਗੇ, ਠੀਕ ਹੈ ਕਿ ਨਹੀਂ? ਇੱਕ ਮਿੰਟ, ਗੱਲ ਸੁਣ, ਅਸੀਂ ਆਪਣੀ ਡਿਊਟੀ ਨਾ ਕਰੀਏ, ਤੁਸੀਂ ਸਾਡੇ ਉੱਤੇ। ਮੇਰੀ ਗੱਲ ਸੁਣ ਲੈ, ਮੈਂ ਮੁਲਾਜ਼ਮ ਲੈ ਕੇ ਆਊਂ ਇੱਥੇ।
ਮੀਟਰ ਲਾ ਇੱਥੇ।
ਮੈਂ ਮੁਲਾਜ਼ਮ ਮੁਲਾਜ਼ਮ ਲੈ ਕੇ ਆਊਂ ਇੱਥੇ। ਮੈਂ ਮੁਲਾਜ਼ਮ ਲੈ ਕੇ ਆਊਂ ਇੱਥੇ। ਮੈਂ ਤੈਨੂੰ ਕਹਿ ਮੈਂ ਤੈਨੂੰ ਦੱਸਤੀ ਗੱਲ, ਮੈਂ ਮੈਂ ਮੁਲਾਜ਼ਮ। ਬਾਲਾ, ਇਹ ਸਰਕਾਰੀ ਕੰਮ ਆ, ਇਹਦੇ ਵਿੱਚ ਤੁਸੀਂ ਨਹੀਂ ਰੋਕ ਸਕਦੇ, ਠੀਕ ਹੈ ਨਾ? ਅਸੀਂ ਤਾਂ ਤੁਹਾਡੇ ਫਾਇਦੇ ਦੀ ਗੱਲ ਕਰ ਰਹੇ ਹਾਂ ਨਾ। ਨਹੀਂ, ਇੱਕ ਮਿੰਟ, ਅਸੀਂ ਆਪਣੀ ਅਸੀਂ- ਅਸੀਂ ਆਪਣੀ ਡਿਊਟੀ ਕਰ ਰਹੇ ਹਾਂ ਨਾ, ਅਸੀਂ ਅਸੀਂ ਆਪਣੀ ਡਿਊਟੀ ਕਰ ਰਹੇ ਹਾਂਗੇ, ਠੀਕ ਹੈ ਕਿ ਨਹੀਂ? ਇੱਕ ਮਿੰਟ, ਗੱਲ ਸੁਣ, ਅਸੀਂ ਆਪਣੀ ਡਿਊਟੀ ਨਾ ਕਰੀਏ, ਤੁਸੀਂ ਸਾਡੇ ਉੱਤੇ।